ਹਰਿਆਣਾ ਦੋਸਤੋ, ਗੱਲਬਾਤ ਕਰ ਰਿਹਾ ਹਰਿਆਣੇ ਦੀ। Doaba Radio ਦਾ ਮੰਚ ਫਿਨਲੈਂਡ ਸਟੂਡੀਓ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ। ਇੱਕ ਕਿਸਾਨ ਦੀ ਗੱਲ ਕਰਦੇ ਹਾਂ। ਪਹਿਲਾਂ ਸਮਿਆਂ ਦੇ ਵਿੱਚ ਜਿਹੜਾ ਅਰਿੰਡ ਸੀ, ਉਹਨੂੰ ਜਿਹੜਾ ਉਹਦਾ ਤੇਲ ਕਾਫੀ ਕੱਢਦੇ ਰਹੇ ਹਾਂ ਅਤੇ ਪਟਕ ਪਟਕ ਕਰਕੇ ਜਦੋਂ ਧੁੱਪੇ ਪਾਉਂਦੇ ਹਾਂ ਤਾਂ ਉਹ ਬਰਾਊਨ, ਪਹਿਲਾਂ ਹਰੇ ਹੁੰਦੇ ਆ, ਫਿਰ ਬਰਾਊਨ ਹੋ ਜਾਂਦੇ ਆ, ਪੱਕ ਜਾਂਦੇ ਆ ਜਦੋਂ, ਫਿਰ ਉਹਨੂੰ ਧੁੱਪ ਦੋ ਤਿੰਨ ਲਵਾ ਕੇ ਅਤੇ ਉਹਦੇ ਵਿੱਚੋਂ ਬੀਜ ਕੱਢ ਲੈਂਦੇ ਆ, ਕੱਢ ਲਏ ਜਾਂਦੇ ਆ। ਅਤੇ ਨਰਮਾ ਛੱਡ ਕੇ 50 ਕਿੱਲਿਆਂ ਦੇ ਵਿੱਚ ਬੀਜੀ ਆ ਅਰੰਡੀ ਅਤੇ ਬਾਜ਼ਾਰ ਦੇ ਵਿੱਚ ਇਹਦੀ ਕੀਮਤ ਕਿੰਨੀ ਆ ਦੇਖਦੇ ਹਾਂ। ਪੰਜਾਬ ਦੇ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਸਿਰਸਾ ਜ਼ਿਲ੍ਹੇ ਦੇ ਕੁਝ ਕਿਸਾਨਾਂ ਨੇ ਹੁਣ ਨਰਮੇ ਦੀ ਫਸਲ ਲਗਾਉਣੀ ਬੰਦ ਕਰਤੀ ਹੈ ਅਤੇ ਨਰਮਾ ਨਾ ਬੀਜਣ ਦਾ ਕਾਰਨ ਗੁਲਾਬੀ ਸੁੰਡੀ ਦਾ ਹਮਲਾ ਦੱਸਿਆ। ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਗੁਲਾਬੀ ਸੁੰਡੀ ਦੇ ਹਮਲੇ ਦੇ ਕਾਰਨ ਹੁੰਦੇ ਨੁਕਸਾਨ ਤੋਂ ਉੱਭਰਨਾ ਬਹੁਤ ਮੁਸ਼ਕਲ ਹੋ ਗਿਆ। ਇਸ ਦੇ ਲਈ ਹੁਣ ਉਹਨਾਂ ਨੇ ਨਰਮੇ ਦਾ ਬਦਲ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਨਰਮੇ ਦਾ ਬਦਲ ਹੈ ਅਰੰਡੀ ਦੀ ਖੇਤੀ। ਅਰੰਡੀ ਇੱਕ ਬੀਜ ਉਤਪਾਦਨ ਫਸਲ ਹੈ, ਜਿਸ ਨੂੰ Castor Farming ਵੀ ਕਿਹਾ ਜਾਂਦਾ ਹੈ। ਹਰਿਆਣਾ ਦੇ ਵਿੱਚ ਜ਼ਿਲ੍ਹਾ ਸਿਰਸਾ ਦੇ ਪਿੰਡ ਜਲਾਲਆਣਾ ਦੇ ਕਿਸਾਨ ਜਿਹੜੇ ਨੇ ਗੁਰਪ੍ਰੀਤ ਸਿੰਘ, ਉਹਨਾਂ ਨੇ ਦੱਸਿਆ ਕਿ ਪਿਛਲੇ ਸਾਲ ਨਰਮੇ ਦੀ ਫਸਲ ਤੋਂ ਹੋਏ ਨੁਕਸਾਨ ਹੋਣ ਤੋਂ ਬਾਅਦ ਇਸ ਸਾਲ ਜਿਹੜਾ ਉਹਨਾਂ ਨੇ ਲਗਭਗ ਜਿਹੜਾ 50 ਕਿੱਲਿਆਂ ਦੇ ਵਿੱਚ ਅਰੰਡੀ ਦੀ ਫਸਲ ਜਿਹੜੀ ਆ ਬੀਜ ਦਿੱਤੀ ਹੈ। 50 ਦੇ ਵਿੱਚੋਂ 10 ਕਿੱਲੇ ਉਹਨਾਂ ਦੇ ਆਪਣੇ ਨੇ, ਜਦਕਿ 40 ਕਿੱਲੇ ਜਿਹੜੇ ਹੈ ਜ਼ਮੀਨ ਉਹਨਾਂ ਨੇ ਠੇਕੇ ਉੱਤੇ ਲਈ ਹੋਈ ਹੈ। ਕਿਸਾਨ ਗੁਰਪ੍ਰੀਤ ਸਿੰਘ ਕਹਿੰਦੇ ਨੇ ਕਿ ਨਰਮੇ ਦੀ ਫਸਲ ਕਿਸਾਨਾਂ ਦੇ ਲਈ ਹੁਣ ਮੁਨਾਫੇ ਦੀ ਫਸਲ ਨਹੀਂ ਰਹੀ। ਗੁਲਾਬੀ ਸੁੰਡੀ ਦੇ ਹਮਲੇ ਦੇ ਕਾਰਨ ਪਿਛਲੇ ਸਾਲ ਮੈਂ ਲੱਖਾਂ ਰੁਪਏ ਦੀ ਕੀਟਨਾਸ਼ਕ ਸਪਰੇਅ ਨਰਮੇ ਦੇ ਉੱਤੇ ਕਰ ਦਿੱਤੀ, ਉੱਤੋਂ ਝਾੜ ਵੀ ਘੱਟ ਹੀ ਨਿਕਲਿਆ। ਇਸ ਕਰਕੇ ਮੈਂ YouTube ਦੇ ਉੱਤੇ ਅਰੰਡੀ ਦੀ ਫਸਲ ਲਗਾਉਣ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਤੇ ਪੂਰੇ 50 ਕਿੱਲਿਆਂ ਦੇ ਵਿੱਚ ਅਰੰਡੀ ਦੇ ਬੂਟੇ ਲਾ ਦਿੱਤੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ additional director communication doctor Tejinder Singh Riar ਕਹਿੰਦੇ ਨੇ ਕਿ ਮੂਲ ਰੂਪ ਦੇ ਵਿੱਚ ਅਰੰਡੀ ਦੀ ਫਸਲ ਉਹਨਾਂ ਇਲਾਕਿਆਂ ਦੇ ਵਿੱਚ ਹੁੰਦੀ ਹੈ ਜਿੱਥੇ ਜ਼ਮੀਨੀ ਪਾਣੀ ਘੱਟ ਹੋਵੇ ਜਾਂ ਸੋਕੇ ਵਰਗੇ ਹਾਲਾਤ ਹੋਣ। ਸੁੱਕੇ ਅਤੇ ਗਰਮ ਖੇਤਰਾਂ ਦੇ ਵਿੱਚ ਅਰੰਡੀ ਚੰਗੀ ਤਰ੍ਹਾਂ ਉੱਗਦੀ ਹੈ। ਹਰਿਆਣਾ ਦੇ ਵਿੱਚ ਵੱਧ ਰਹੀ ਹੈ ਅਰੰਡੀ ਦੀ ਕਾਸ਼ਤ। ਸਿਰਸਾ ਜ਼ਿਲ੍ਹਾ ਜਿਹੜਾ ਹੈ, ਜਿੱਦਾਂ ਇਹ ਦੋਸਤੋ ਆਪਣੇ ਕਈ ਵਾਰੀ ਅੱਕ ਵੀ ਹੋ ਜਾਂਦਾ ਨਾ, ਉੱਦਾਂ ਦੀ ਵਿੱਚ ਹੀ ਲੱਗਦਾ ਹੈ ਇਹ। ਆਪਣੇ ਆਮ ਜਿਹੜਾ ਦੁਆਬੇ ਦੇ ਵਿੱਚ ਵੀ ਦੇਖ ਲਓ ਅੱਕ ਹੋ ਜਾਂਦਾ, ਪਰ ਇਹ ਜਿਹੜਾ ਜ਼ਿਆਦਾ ਰੇਤਲੇ ਇਲਾਕੇ ਦੇ ਵਿੱਚ ਇਹ ਜਿਹੜੀ ਹੁੰਦੀ ਹੈ। ਸਿਰਸਾ ਜ਼ਿਲ੍ਹੇ ਦੇ ਨਾਥੂ ਸਰੀ ਚੌਪਟਾ ਅਤੇ ਕਾਲਾਵਾਲੀ ਦੇ ਏਰੀਏ ਦੇ ਵਿੱਚ ਕਿਸੇ ਸਮੇਂ ਅਰੰਡੀ ਦੀ ਫਸਲ ਕਾਫੀ ਕਿਸਾਨਾਂ ਵੱਲੋਂ ਬੀਜੀ ਜਾਂਦੀ ਸੀ, ਪਰ ਇਹ ਫਸਲ ਨਰਮੇ ਕਪਾਹ ਦੇ ਬਦਲ ਦੇ ਲਈ ਨਹੀਂ ਬਣ ਸਕੀ।
ਜ਼ਿਲ੍ਹਾ ਖੇਤੀਬਾੜੀ ਦੇ ਜਿਹੜੇ ਡਿਪਟੀ ਨੇ ਡਾਇਰੈਕਟਰ ਡਾਕਟਰ ਸੁਖਦੇਵ ਸਿੰਘ ਕੰਬੋਜ ਦਾ ਕਹਿਣਾ ਹੈ ਕਿ ਇਹ ਫਸਲ ਰਫ ਟਫ ਹੈ ਤੇ ਇਸ ਨੂੰ ਕੋਈ ਜ਼ਿਆਦਾ ਬਿਮਾਰੀਆਂ ਵੀ ਨਹੀਂ ਲੱਗਦੀਆਂ। ਕਿਸਾਨ ਇਸ ਫਸਲ ਨੂੰ ਨਰਮੇ ਕਪਾਹ ਦੀ ਫਸਲ ਦੇ ਬਦਲ ਦੇ ਵਜੋਂ ਅਪਣਾ ਸਕਦੇ ਹੈ। ਇਸ ਫਸਲ ਦੇ ਉੱਤੇ ਹੋਰਾਂ ਫਸਲਾਂ ਦੇ ਮੁਕਾਬਲੇ ਘੱਟ ਖਰਚਾ ਹੋਣ ਦੇ ਕਾਰਨ ਕਿਸਾਨਾਂ ਨੂੰ ਆਮਦਨ ਵੀ ਚੰਗੀ ਹੋ ਸਕਦੀ ਹੈ। ਡਾਕਟਰ ਕੰਬੋਜ ਦੱਸਦੇ ਨੇ ਕਿ ਇਸ ਫਸਲ ਦੇ ਬੀਜਾਂ ਦੇ ਉੱਤੇ ਸਰਕਾਰ ਕਿਸਾਨਾਂ ਨੂੰ ਬੀਜ ਤੇ ਹੋਰ ਖਰਚੇ ਦੇ ਲਈ 4000 ਰੁਪਏ ਸਬਸਿਡੀ ਵੀ ਮੁਹੱਈਆ ਕਰਵਾਉਂਦੀ ਹੈ ਤੇ ਜੇਕਰ ਕਿਸਾਨ ਇਸ ਫਸਲ ਦੇ ਏਰੀਏ ਦੇ ਵਿੱਚ ਬਿਜਾਈ ਕਰਦੇ ਨੇ ਤਾਂ ਇਸ ਏਰੀਏ ਦੇ ਵਿੱਚ ਧਰਤੀ ਹੇਠਲੇ ਪਾਣੀ ਦੇ ਘਟ ਰਹੇ ਪੱਧਰ ਨੂੰ ਰੋਕਿਆ ਜਾ ਸਕਦਾ ਹੈ। ਇਹ ਫਸਲ ਨਰਮੇ ਕਪਾਹ ਦੇ ਬਦਲ ਬਣ ਸਕਦੀ ਹੈ। ਇਸ ਦੇ ਲਈ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਤੇ ਵਿਭਾਗ ਦੇ ਵੱਲੋਂ ਕਈ ਪ੍ਰਦਰਸ਼ਨੀ ਪਲਾਂਟ ਵੀ ਲਵਾਏ ਜਾਂਦੇ ਨੇ। ਉਧਰ ਸਿਰਸਾ ਜ਼ਿਲ੍ਹੇ ਦੇ ਖੇਤੀਬਾੜੀ ਸੁਪਰਵਾਈਜ਼ਰ ਰਮਨਜੀਤ ਸਿੰਘ ਵੀ ਸਹਿਮਤ ਨੇ। ਉਹ ਵੀ ਮੰਨਦੇ ਨੇ ਕਿ ਹਰਿਆਣਾ ਦੇ ਵਿੱਚ ਕਈ ਕਿਸਾਨ ਨਰਮੇ ਦੀ ਫਸਲ ਤੋਂ ਦੂਰ ਜਿਹੜਾ ਜਾ ਰਹੇ ਨੇ। ਇਸ ਦਾ ਕਾਰਨ ਗੁਲਾਬੀ ਸੁੰਡੀ ਦਾ ਹਮਲਾ ਹੀ ਹੈ। ਰਮਨਜੀਤ ਸਿੰਘ ਦੱਸਦੇ ਨੇ ਕਿ ਰਾਜਸਥਾਨ ਦੇ ਨਾਲ ਲੱਗਦੇ ਹਰਿਆਣੇ ਦੇ ਕਈ ਪਿੰਡਾਂ ਦੇ ਵਿੱਚ ਲੋਕ ਅਰੰਡੀ ਦੀ ਜਿਹੜੀ ਹੈ ਖੇਤੀ ਕਰਨ ਵੱਲ ਵਧ ਰਹੇ ਹੈ। ਕਿਸਾਨ ਆਪਣਾ ਮੁਨਾਫਾ ਵਧਾਉਣਾ ਚਾਹੁੰਦੇ ਨੇ, ਇਸ ਦੇ ਲਈ ਉਹਨਾਂ ਨੂੰ ਪਤਾ ਹੈ ਕਿ ਕਿਹੜੀ ਫਸਲ ਉਹਨਾਂ ਦੇ ਲਈ ਲਾਹੇਵੰਦ ਹੈ। ਰਾਜਸਥਾਨ ਦੀ ਤਰਜ਼ ਦੇ ਉੱਤੇ ਹੁਣ ਹਰਿਆਣਾ ਦੇ ਕਿਸਾਨ ਵੀ ਅਰੰਡੀ ਦੀ ਫਸਲ ਉਗਾ ਰਹੇ ਨੇ, ਕਿਉਂਕਿ ਅਰੰਡੀ ਦੀ ਫਸਲ ਦੇ ਉੱਤੇ ਨਰਮੇ ਦੇ ਨਾਲੋਂ ਕਿਤੇ ਘੱਟ ਲਾਗਤ ਆਉਂਦੀ ਹੈ ਤੇ ਮੁਨਾਫਾ ਚੰਗਾ ਹੋ ਜਾਂਦਾ ਹੈ। ਜਲਾਲਆਣਾ ਦੇ ਕਿਸਾਨ ਗੁਰਪ੍ਰੀਤ ਸਿੰਘ ਦੱਸਦੇ ਨੇ ਕਿ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਪਿੰਡ ਦੇ ਦੋ ਹੋਰ ਕਿਸਾਨਾਂ ਨੇ ਵੀ ਅਰੰਡੀ ਦੀ ਬਿਜਾਈ ਕਰ ਦਿੱਤੀ ਹੈ। ਉਹ ਦਾਅਵਾ ਕਰਦੇ ਨੇ ਕਿ ਹੋਰ ਕਈ ਕਿਸਾਨ ਵੀ ਉਹਨਾਂ ਤੋਂ ਅਰੰਡੀ ਦੇ ਬੀਜਾਂ ਤੇ ਬਾਜ਼ਾਰ ਬਾਰੇ ਜਾਣਕਾਰੀ ਜਿਹੜੀ ਹੈ ਲੈਣ ਦੇ ਲਈ ਆਉਂਦੇ ਨੇ। ਭਾਰਤ ਦੇ ਵਿੱਚ ਕਿੱਥੇ-ਕਿੱਥੇ ਅਸਲ ਦੇ ਵਿੱਚ ਇਹ ਫਸਲ ਹੁੰਦੀ ਹੈ ਅਰੰਡੀ ਦੀ? ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰਾਲਾ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਜ਼ਿਆਦਾਤਰ ਅਰੰਡੀ ਦੀ ਖੇਤੀ ਭਾਰਤ ਦੇ ਵਿੱਚ ਗੁਜਰਾਤ ਤੇ ਰਾਜਸਥਾਨ ਦੇ ਵਿੱਚ ਹੁੰਦੀ ਹੈ। ਇਹਨਾਂ ਸੂਬਿਆਂ ਦੇ ਵਿੱਚ ਵੀ ਉਹ ਇਲਾਕੇ ਜਿੱਥੇ ਜ਼ਮੀਨੀ ਜਿਹੜਾ ਪਾਣੀ ਘੱਟ ਹੈ। ਕੇਂਦਰੀ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਨੇ 8 ਅਗਸਤ 2025 ਤੱਕ ਸਾਉਣੀ ਦੀਆਂ ਜਿਹੜੀਆਂ ਫਸਲਾਂ ਨੇ ਅਧਿਆਨ ਰਕਬੇ ਦੇ ਵਿੱਚ ਜਿਹੜਾ ਸੀ ਹੋਏ ਵਾਧੇ ਦੇ ਅੰਕੜੇ ਜਾਰੀ ਕਰਦਿਆਂ ਦੱਸਿਆ ਕਿ ਇਹਦੇ ਵਿੱਚ ਦੇਸ਼ ਦੇ ਵਿੱਚ 2024-25 ਦੇ ਵਿੱਚ ਅਰੰਡੀ ਦੀ ਬਿਜਾਈ 2.32 ਲੱਖ ਹੈਕਟੇਅਰ ਦੇ ਵਿੱਚ ਹੋਈ ਸੀ, ਜੋ ਕਿ ਸਾਲ 2025 ਤੇ 26 ਦੇ ਵਿੱਚ 0.87 ਵੱਧ ਕੇ ਫਿਰ 3.19 ਲੱਖ ਹੈਕਟੇਅਰ ਦੇ ਵਿੱਚ ਹੋ ਗਈ। ਸਿਰਸਾ ਦੇ ਵਿੱਚ ਜਿਹੜਾ ਹੈ ਖੇਤੀਬਾੜੀ ਸੁਪਰਵਾਈਜ਼ਰ ਰਮਨਜੀਤ ਸਿੰਘ ਇਹ ਵੀ ਦੱਸਦੇ ਨੇ ਕਿ ਹਰਿਆਣਾ ਸਰਕਾਰ ਪਿਛਲੇ 2 ਸਾਲਾਂ ਤੋਂ ਅਰੰਡੀ ਦੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਬੀਜ ਅਤੇ ਕੀਟਨਾਸ਼ਕਾਂ ਦੇ ਉੱਤੇ ਸਬਸਿਡੀ ਵੀ ਜਿਹੜੀ ਹੈ ਦੇ ਰਹੀ ਹੈ।
ਉਹ ਕਹਿੰਦੇ ਨੇ ਕਿ ਕਿਉਂਕਿ ਕੇਂਦਰ ਸਰਕਾਰ ਬੀਜ ਉਤਪਾਦਨ ਵਾਲੀਆਂ ਫਸਲਾਂ ਦੀ ਪੈਦਾਵਾਰ ਵਧਾਉਣ ਦੇ ਲਈ ਕਿਸਾਨਾਂ ਨੂੰ ਉਤਸ਼ਾਹਿਤ ਕਰ ਰਹੀ ਹੈ ਤੇ ਹਰਿਆਣਾ ਸਰਕਾਰ ਵੀ ਉਹਨਾਂ ਕਿਸਾਨਾਂ ਦਾ ਸਾਥ ਦੇਣ ਦੇ ਲਈ ਪੂਰੀ ਕੋਸ਼ਿਸ਼ ਜਿਹੜੀ ਕਰ ਰਹੀ ਹੈ। ਇਹਦੇ ਵਿੱਚ ਮੁਨਾਫੇ ਕੀ ਨੇ? ਕਿਸਾਨ ਵਿਜੇ ਸਾਰੰਗ ਰਾਜਸਥਾਨ ਦੇ ਗੰਗਾਨਗਰ ਨੇੜੇ ਪੈਂਦੇ ਇੱਕ ਪਿੰਡ ਦੇ ਵਿੱਚ ਰਹਿੰਦੇ ਹੈ ਤੇ ਪਿਛਲੇ 7 ਤੋਂ 8 ਸਾਲਾਂ ਤੋਂ 8 ਏਕੜ ਜ਼ਮੀਨ ਦੇ ਵਿੱਚ ਅਰੰਡੀ ਦੀ ਖੇਤੀ ਕਰਦੇ ਹੈ। ਵਿਜੇ ਸਾਰੰਗ ਕਹਿੰਦੇ ਨੇ ਕਿ ਅਰੰਡੀ ਦੀ ਖੇਤੀ ਉਹਨਾਂ ਨੂੰ ਹਰ ਸਾਲ ਚੰਗਾ ਮੁਨਾਫਾ ਦਿੰਦੀ ਹੈ। 8 ਏਕੜ ਜ਼ਮੀਨ ਦੇ ਵਿੱਚ ਲਗਾਈ ਅਰੰਡੀ 10 ਤੋਂ 12 ਕੁਇੰਟਲ ਪ੍ਰਤੀ ਏਕੜ ਦੇ ਕਰੀਬ ਝਾੜ ਦੇ ਦਿੰਦੀ ਹੈ। ਅਰੰਡੀ ਦੀ ਫਸਲ ਦਾ ਭਾਅ 6000 ਤੋਂ ਲੈ ਕੇ 7000 ਕੁਇੰਟਲ ਤੱਕ ਵੀ ਪਹੁੰਚ ਜਾਂਦਾ ਹੈ। ਵਿਜੇ ਸਾਰੰਗ ਕਹਿੰਦੇ ਨੇ ਕਿ ਉਹਨਾਂ ਨੇ 7 ਤੋਂ 8 ਸਾਲਾਂ ਤੋਂ ਅਰੰਡੀ ਦੀ ਫਸਲ ਜਿਹੜੀ ਆ ਉਗਾਉਣ ਦੇ ਲਈ ਕਦੇ ਕੋਈ ਕੰਟਰੈਕਟ ਫਾਰਮਿੰਗ ਨਹੀਂ ਕੀਤੀ। ਉਹ ਹਰ ਸਾਲ ਆਪਣੀ ਫਸਲ ਨੂੰ ਰਾਜਸਥਾਨ ਦੇ ਨੌਹਰ ਮੰਡੀ ਦੇ ਵਿੱਚ ਵੇਚ ਕੇ ਆਉਂਦੇ ਹੈ। ਵਿਜੇ ਸਾਰੰਗ ਅਰੰਡੀ ਦੇ ਨਾਲ ਕਣਕ ਦੀ ਬਿਜਾਈ ਵੀ ਕਰਦਾ ਹੈ ਤੇ ਉਹ ਕਹਿੰਦੇ ਨੇ ਕਿ ਕਣਕ ਦੇ ਨਾਲ ਕੋਈ ਹੋਰ ਫਸਲ ਬੀਜਣ ਦੇ ਨਾਲੋਂ ਅਰੰਡੀ ਦੀ ਖੇਤੀ ਸਾਡੇ ਲਈ ਬਹੁਤ ਲਾਹੇਵੰਦ ਸਾਬਤ ਹੋਈ ਹੈ। ਵਿਜੇ ਸਾਰੰਗ ਦਾ ਦੱਸਣਾ ਹੈ ਕਿ ਅਰੰਡੀ ਦੇ ਬੂਟਿਆਂ ਦੀ ਬਿਜਾਈ ਮਈ ਮਹੀਨੇ ਕੀਤੀ ਜਾ ਸਕਦੀ ਹੈ ਤੇ ਫਿਰ ਨਵੰਬਰ ਦੇ ਵਿੱਚ ਪਹਿਲੀ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ। ਜੇਕਰ ਬੂਟੇ ਨਹੀਂ ਪੱਟੇ ਜਾਣਗੇ ਤਾਂ ਇੱਕ ਵਾਰ ਲਾਏ ਗਏ ਬੂਟੇ ਸਾਰਾ ਸਾਲ ਹੀ ਜਿਹੜਾ ਫਲ ਦਿੰਦੇ ਰਹਿੰਦੇ ਹੈ। ਪੱਤਾ ਬਹੁਤ ਇਹਦਾ ਹੁੰਦਾ ਜੀ, ਲੰਬਾ ਵੱਡਾ ਹੁੰਦਾ ਹੈ ਤੇ ਇਹਦੇ ਵਿੱਚ ਇੱਕ ਦੋ ਆਪਣੀਆਂ 6 ਕੇ 7 ਪੱਤੀਆਂ ਹੁੰਦੀਆਂ, 8 ਤਕਰੀਬਨ। ਕਾਫੀ ਚੌੜਾ ਫੈਲਾਅ ਹੁੰਦਾ ਹੈ। ਮੈਂ ਜ਼ਰੂਰ ਫੋਟੋ ਵੀ ਤੁਹਾਨੂੰ ਦਿਖਾਵਾਂਗਾ ਜੇ ਕੋਸ਼ਿਸ਼ ਕਰਦਾ ਹਾਂ। ਤੇ ਇਸੇ ਤਰ੍ਹਾਂ ਅਰੰਡੀ ਦੀ ਫਸਲ ਨੂੰ ਬਿਮਾਰੀਆਂ ਤੋਂ ਕਿਵੇਂ ਖਤਰਾ ਦੱਸਿਆ ਹੈ। ਕਈ ਸਾਲਾਂ ਤੋਂ ਅਰੰਡੀ ਉਗਾ ਰਹੇ ਕਿਸਾਨ ਵਿਜੇ ਸਾਰੰਗ ਦੱਸਦੇ ਨੇ ਕਿ ਅਰੰਡੀ ਦੇ ਬੂਟਿਆਂ ਨੂੰ ਸੁੰਡੀ ਜਿਹੜੀ ਹੈ ਪੈਂਦੀ ਹੈ, ਪਰ ਇੱਕ ਦੋ ਵਾਰ ਕੀਤੇ ਸਪਰੇਅ ਦੇ ਨਾਲ ਬਿਮਾਰੀ ਜਿਹੜੀ ਹੈ ਖਤਮ ਹੋ ਜਾਂਦੀ ਹੈ। ਤੇ ਅੱਗੇ ਉਹ ਦੱਸਦੇ ਹੈ ਕਿ ਆਪਣਾ ਕਈ ਵਾਰ ਬਹੁਤ ਜ਼ਿਆਦਾ ਬਰਸਾਤ ਪੈਣ ਦੇ ਨਾਲ ਬੂਟਿਆਂ ਨੂੰ ਉੱਲੀ ਵੀ ਲੱਗ ਜਾਂਦੀ ਹੈ ਤੇ ਫਿਰ ਹੋ ਸਕਦਾ ਹੈ ਕਿ ਫਸਲ ਜਿਹੜੀ ਖਰਾਬ ਹੋ ਜਾਵੇ, ਹੋ ਸਕਦੀ ਹੈ, ਨਹੀਂ ਤਾਂ ਇਹ ਘੱਟ ਹੁੰਦਾ ਇਸ ਤਰ੍ਹਾਂ ਫਸਲ ਨੂੰ ਬਿਮਾਰੀ ਖਤਮ ਕਰ ਦੇਵੇ। ਪਿਛਲੇ 5 ਮਹੀਨਿਆਂ ਤੋਂ ਅਰੰਡੀ ਦੀ ਜਿਹੜੀ ਫਸਲ ਹੈ ਉਹਦੇ ਵਿੱਚ ਗੁਰਪ੍ਰੀਤ ਸਿੰਘ ਦੱਸਦੇ ਨੇ ਕਿ ਫਸਲ ਨੂੰ ਸੁੰਡੀ ਤੋਂ ਬਚਾਉਣ ਦੇ ਲਈ 5 ਮਹੀਨਿਆਂ ਦੇ ਵਿੱਚ ਅਸੀਂ 2 ਵਾਰ ਸਪਰੇਅ ਕੀਤੀ ਹੈ। ਇਸ ਤੋਂ ਇਲਾਵਾ ਬੂਟਿਆਂ ਨੂੰ ਹੋਰ ਕੋਈ ਸਾਂਭ ਸੰਭਾਲ ਦੀ ਲੋੜ ਨਹੀਂ ਪਈ ਹੈ। ਖੇਤੀਬਾੜੀ ਸੁਪਰਵਾਈਜ਼ਰ ਰਮਨਜੀਤ ਸਿੰਘ ਦੱਸਦੇ ਨੇ ਕਿ ਖਰਾਬ ਮੌਸਮ ਕਰਕੇ ਜਿਹੜਾ ਹਰ ਫਸਲ ਬਿਮਾਰੀ ਦਾ ਸ਼ਿਕਾਰ ਹੁੰਦੀ ਹੈ, ਪਰ ਅਰੰਡੀ ਦੀ ਫਸਲ ਦੀ ਸੰਭਾਲ ਜਲਦੀ ਹੋ ਜਾਂਦੀ ਹੈ ਕਿਉਂਕਿ ਇਹ ਘੱਟ ਪਾਣੀ ਮੰਗਦੀ ਹੈ ਤੇ ਇਸ ਦੇ ਲਈ ਬੂਟਿਆਂ ਦੇ ਸੜਨ ਦਾ ਖਤਰਾ ਬਹੁਤ ਘੱਟ ਹੁੰਦਾ ਹੈ। ਗੁਜਰਾਤ ਅਤੇ ਰਾਜਸਥਾਨ ਤੋਂ ਬਾਅਦ ਦੱਸਦੇ ਨੇ ਕਿ ਗੁਆਂਢੀ ਸੂਬਾ ਹਰਿਆਣਾ ਦੇ ਵਿੱਚ ਵੀ ਅਰੰਡੀ ਦੀ ਖੇਤੀ ਹੋ ਰਹੀ ਹੈ, ਤਾਂ ਸਵਾਲ ਜ਼ਰੂਰ ਜਿਹੜਾ ਉੱਠਦਾ ਹੈ ਕਿ ਪੰਜਾਬ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਅਰੰਡੀ ਦੀ ਖੇਤੀ ਜਿਹੜੀ ਹੈ ਕਰ ਸਕਦੇ ਹੈ। ਇਸ ਦਾ ਜਵਾਬ ਲੈਣ ਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ additional director communication doctor Tejwinder Singh Riar ਦੇ ਨਾਲ ਗੱਲ ਕੀਤੀ ਹੈ। ਉਹ ਦੱਸਦੇ ਨੇ ਕਿ ਅਰੰਡੀ ਦੀ ਖੇਤੀ ਬਹੁਤ ਜਿਹੜਾ ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ। ਇਸ ਦੇ ਲਈ ਕੋਈ ਖਾਸ ਵਾਤਾਵਰਨ ਜਾਂ ਮਿੱਟੀ ਦੀ ਜ਼ਰੂਰਤ ਨਹੀਂ, ਪਰ ਫਸਲ ਵੇਚਣ ਦੇ ਲਈ ਮੰਡੀ ਦਾ ਹੋਣਾ ਵੀ ਲਾਜ਼ਮੀ ਹੈ, ਜੋ ਪੰਜਾਬ ਦੇ ਵਿੱਚ ਨਹੀਂ ਹੈ। ਹਾਲਾਂਕਿ ਤੇਜਿੰਦਰ ਸਿੰਘ ਰਿਆੜ ਦੇ ਇਹ ਵੀ ਦਾਅਵਾ ਕਰਦੇ ਨੇ ਕਿ ਜੇਕਰ ਹਰਿਆਣਾ ਦੇ ਵਿੱਚ ਵੀ ਅਰੰਡੀ ਦੀ ਖੇਤੀ ਹੋ ਰਹੀ ਹੈ ਤਾਂ ਉਹਨਾਂ ਇਲਾਕਿਆਂ ਦੇ ਵਿੱਚ ਹੋਵੇਗੀ ਜਿੱਥੇ ਪਾਣੀ ਘੱਟ ਹੋਵੇ ਤੇ ਅਰੰਡੀ ਦੀ ਫਸਲ ਉਗਾਉਣ ਵਾਲੇ ਕਿਸਾਨ ਹੋ ਸਕਦਾ ਹੈ ਕਿਸੇ ਕੰਪਨੀ ਦੇ ਨਾਲ ਮਿਲ ਕੇ ਕੰਟਰੈਕਟ ਫਾਰਮਿੰਗ ਕਰ ਰਿਹਾ ਹੋਣ। ਉਹ ਅੱਗੇ ਦੱਸਦੇ ਨੇ ਕਿ ਜੇਕਰ ਕੋਈ ਕੰਪਨੀ ਪੰਜਾਬ ਦੇ ਕਿਸਾਨਾਂ ਨੂੰ 1 ਏਕੜ ਅਰੰਡੀ ਉਗਾਉਣ ਦੇ ਲਈ 60 ਤੋਂ 70 ਹਜ਼ਾਰ ਰੁਪਏ ਦਿੰਦੀ ਹੈ ਤਾਂ ਕਿਸਾਨ ਹੋ ਸਕਦਾ ਹੈ ਕਿ ਅਰੰਡੀ ਦੀ ਫਸਲ ਲਗਾਉਣਾ ਜਾਂ ਉਗਾਉਣ ਵੱਲ ਜਾਣ, ਨਹੀਂ ਤੇ ਕੋਈ ਵੀ ਕਿਸਾਨ ਖੇਤੀਬਾੜੀ ਦੇ ਵਿੱਚ ਰਿਸਕ ਜਿਹੜਾ ਨਹੀਂ ਲਵੇਗਾ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਫਸਲ ਦੀ। ਹੈਗੀ ਤਾਂ ਬਹੁਤ ਪੁਰਾਣੀ ਹੈ, ਪਰ ਇਹ ਫਸਲਾਂ ਦੇ ਵਿੱਚ ਆ ਗਈ ਹੈ। ਪਹਿਲਾਂ ਤਾਂ ਆਮ ਹੀ ਜਿਹੜਾ ਸੀ ਇਹ ਮਤਲਬ ਕਿ ਆਪਣੇ ਬੂਟੇ ਦਿਖ ਜਾਂਦੇ ਸੀਗੇ। ਨਰਮੇ ਨੂੰ ਛੱਡ ਕੇ ਹਰਿਆਣੇ ਦੇ ਕਿਸਾਨ ਨੇ 50 ਕਿੱਲਿਆਂ ਦੇ ਵਿੱਚ ਬੀਜ ਦਿੱਤੀ ਅਰੰਡੀ ਤੇ 6 ਤੋਂ 7 ਹਜ਼ਾਰ ਰੁਪਏ ਦਾ ਮੁੱਲ ਹੈ ਜੀ। ਨਵਜੋਤ ਕੌਰ ਉਹਨਾਂ ਦੀ ਕਲਮ ਤੇ ਪ੍ਰਭੂ ਦਿਆਲ ਉਹਨਾਂ ਦੀ ਕਲਮ ਦੇ ਵਿੱਚੋਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ।